ਫਗਵਾੜਾ ਨਜ਼ਦੀਕ ਪਿੰਡ ਮਾਣਕਾ ਵਿਖੇ ਸਥਿਤ ਦਰਬਾਰ ਬਾਬਾ ਭੂਪੇ ਸ਼ਾਹ ਜੀ ਦੇ ਮੁੱਖ ਸੇਵਾਦਾਰ ਲਖਵੀਰ ਸਿੰਘ ਉਰਫ ਸੋਨੂ ਬਾਬੇ ਉੱਪਰ ਉਸ ਦੀ ਪਤਨੀ ਨਰਿੰਦਰ ਕੌਰ ਅਤੇ ਉਸ ਦੀ ਸਾਲੀ ਪ੍ਰਿਆ ਨੇ ਮਾਰਕੁੱਟ ਕਰਨ ਅਤੇ ਧਮਕੀਆਂ ਦੇਣ ਦੇ ਗੰਭੀਰ ਦੋਸ਼ ਲਗਾਏ ਨੇ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਸੋਨੂ ਬਾਬੇ ਦੀ ਪਤਨੀ ਨਰਿੰਦਰ ਕੌਰ ਦਾ ਕਹਿਣਾ ਹੈ ਕਿ ਉਹ ਗਠੀਏ ਦੀ ਮਰੀਜ਼ ਹੈ ਤੇ ਉਹ ਜਦੋਂ ਆਪਣੀ ਭੈਣ ਨਾਲ ਬੇਟੇ ਨੂੰ ਟਿਊਸ਼ਨ ਛੱਡਣ ਤੋਂ ਬਾਅਦ ਡਾਕਟਰ ਕੋਲ ਦਵਾਈ ਲੈ ਕੇ ਘਰ ਗਈ ਤਾਂ ਉਸ ਦੇ ਪਤੀ ਸੋਨੂ ਬਾਬੇ ਨੇ ਉਸ ਨਾਲ ਚਿਮਟਿਆਂ ਨਾਲ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਪੀੜਤ ਨਰਿੰਦਰ ਕੌਰ ਮੁਤਾਬਕ ਉਸ ਦੇ ਪਤੀ ਦੇ ਕਈ ਮਹਿਲਾਵਾਂ ਨਾਲ ਨਾਜਾਇਜ਼ ਸੰਬੰਧ ਵੀ ਹਨ, ਜਿਸ ਦੇ ਚੱਲਦਿਆਂ ਉਸ ਦਾ ਪਤੀ ਪਹਿਲਾਂ ਵੀ ਕਈ ਵਾਰ ਉਸ ਨਾਲ ਮਾਰਕੁੱਟ ਕਰ ਚੁੱਕਾ ਹੈ। ਜਦਕਿ ਪੀੜਤ ਨਰਿੰਦਰ ਕੌਰ ਦੀ ਭੈਣ ਦਾ ਕਹਿਣਾ ਹੈ ਕਿ ਉਸ ਦਾ ਜੀਜਾ ਸੋਨੂ ਬਾਬਾ ਬਾਬਾ ਬਣਨ ਦਾ ਢੋਂਗ ਕਰਦਾ ਹੈ, ਜਦਕਿ ਉਸ ਕੋਲ ਅਜਿਹਾ ਕੁਝ ਨਹੀਂ ਹੈ। ਉਸ ਨੇ ਕਿਹਾ ਕਿ ਇਸ ਸਾਰੇ ਮਾਮਲੇ ਸੰਬੰਧੀ ਉਸ ਨੇ ਥਾਣਾ ਸਦਰ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਉਨ੍ਹਾਂ ਮੰਗ ਕੀਤੀ ਕਿ ਉਸ ਦੇ ਜੀਜੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹਾਂਜੀ, ਇਹ ਮੈਨੂੰ ਸਵੇਰੇ ਮੇਰੇ ਘਰ ਵਾਲੇ ਨੇ ਬਹੁਤ ਕੁੱਟਿਆ।
ਕੀ ਵਜ੍ਹਾ ਸੀਗੀ ਕੁੱਟਣ ਦੀ?
ਬਾਂਹ ਤੇ ਸਾਰੇ ਸੱਟਾਂ, ਮੂੰਹ ਤੇ।
ਕੁੱਟਿਆ ਕਿਉਂ ਜੀ? ਵਜ੍ਹਾ ਕੀ ਸੀ ਕੁੱਟਣ ਦੀ?
ਵਜ੍ਹਾ ਕੋਈ ਨਹੀਂ ਸੀ ਜੀ, ਮੈਂ ਸੀਗੀ, ਮੈਂ ਹੈਗੀ ਗਠੀਏ ਦੀ ਮਰੀਜ਼, ਮੈਨੂੰ ਗਠੀਆ ਹੈ।
ਹੂੰ।
ਕੱਲ੍ਹ ਮੇਰੇ ਲੱਕ 'ਚ ਪੇਨ ਬਹੁਤ ਹੁੰਦਾ ਸੀਗਾ, ਤਾਂ ਮੈਂ ਚਲੀ ਗਈ ਅਹ, ਛੋਟੇ ਬੇਟੇ ਨੂੰ ਟਿਊਸ਼ਨ ਛੱਡਣ।
ਠੀਕ ਹੈ।
ਟਿਊਸ਼ਨ ਛੱਡਣ ਗਈ ਤਾਂ ਫਿਰ ਉੱਥੋਂ ਮੈਨੂੰ ਆ ਗੁੜੀਆ ਸੀਗੀ ਨਾਲ, ਕਹਿੰਦੀ ਬੀਬੀ ਤੁਸੀਂ ਦਵਾਈ ਲੈ ਲਓ, ਮੈਨੂੰ ਬੁਖਾਰ ਸੀਗਾ ਬਹੁਤ ਜ਼ਿਆਦਾ। ਤਾਂ ਮੈਂ ਦਵਾਈ ਲੈ ਲਈ ਉੱਥੋਂ ਡਾਕਟਰ ਤੋਂ, ਅਤੇ ਦਵਾਈ ਲੈ ਕੇ ਮੈਂ ਘਰੇ ਚਲੀ ਗਈ। ਜਦੋਂ ਮੈਂ ਘਰੇ ਗਈ ਅਤੇ ਉਦੋਂ ਫਿਰ ਮੈਨੂੰ ਪੁੱਛਿਆ ਵੀ ਤੂੰ ਕਿੱਥੇ ਗਈ ਸੀ? ਮੈਂ ਕਿਹਾ ਮੈਂ ਟਿਊਸ਼ਨ ਛੱਡਣ ਗਈ ਸੀ, ਵੀ ਇੱਕ ਮੈਂ ਬਿਮਾਰ ਸੀ ਤੇ ਮੈਂ ਦਵਾਈ ਲੈ ਕੇ ਆਈ। ਤਾਂ ਸਵੇਰੇ ਆ ਗੁੜੀਆ ਨੂੰ ਆਵਾਜ਼ ਮਾਰ ਕੇ ਕਿਹਾ ਵੀ ਇਹਨੂੰ ਸੱਦ ਕੇ ਲਿਆ, ਸ਼ਿਲਪੀ ਹੈ ਮੇਰਾ ਨਾਂ, ਕਹਿੰਦੇ ਇਹਨੂੰ ਸੱਦ ਕੇ ਲਿਆ। ਜਦੋਂ ਮੈਨੂੰ ਸੱਦਿਆ ਤਾਂ ਮੈਨੂੰ ਕਹਿੰਦਾ ਵੀ ਤੂੰ ਕਿਹਨੂੰ ਪੁੱਛ ਕੇ ਗਈ ਸੀ ਦਵਾਈ ਲੈਣ?
ਹੂੰ।
ਮੈਂ ਕਿਹਾ ਵੀ ਮੈਂ ਬਿਮਾਰ ਸੀ, ਮੈਂ ਦਵਾਈ ਤਾਂ ਲੈਣੀ ਸੀ, ਆਪੇ ਮੈਨੂੰ ਦਵਾਈ ਨਹੀਂ ਲੈ ਕੇ ਦਿੰਦਾ।
ਤੇ ਕੁੱਟਮਾਰ ਤੁਹਾਡੇ ਘਰ ਨਾਲ ਕੀਤੀ ਇਹਨਾਂ ਨੇ?
ਕੁੱਟਮਾਰ ਮੇਰੇ ਆ ਚਿਮਟੇ ਮਾਰੇ ਲੋਹੇ ਦੇ, ਸਾਰੀ ਬਾਂਹ ਪਾੜਤੀ।
ਤੇ ਜਿਹੜੇ ਤੁਹਾਡੇ ਹਸਬੈਂਡ ਆ, ਉਹ ਡੇਰੇ ਤੇ ਬੈਠੇ ਆ ਕੋਈ ਜਗ੍ਹਾ ਤੇ?
ਹਾਂਜੀ, ਜਗ੍ਹਾ ਤੇ ਬੈਠੇ ਆ ਜੀ। ਇਹਦੀ ਕਈ ਜਨਾਨੀਆਂ ਨਾਲ ਗੱਲਬਾਤ ਹੈ ਇਸ ਗੱਲ ਦਾ ਹੈ।
ਕੀ ਨਾਮ ਆ ਜੀ?
ਮਾਰ ਕੁੱਟ ਬਹੁਤ ਕਰਦਾ ਮੇਰੇ ਨਾਲ, ਅੱਗੇ ਵੀ ਮੇਰੇ ਨਾਲ ਬਹੁਤ ਵਾਰੀ ਹੋਈ, ਅੱਗੇ ਬਹੁਤ ਵਾਰੀ ਕੁੱਟਿਆ ਮੈਨੂੰ।
ਇਹਨਾਂ ਦਾ ਨਾਂ ਕੀ ਹੈ ਜੀ?
ਨਾਮ ਕੀ ਹੈ ਜੀ ਉਹਨਾਂ ਤੁਹਾਡਾ ਹਸਬੰਡ ਦਾ?
ਸੋਨੂ ਬਾਬਾ, ਅ, ਸੋਨੂ ਬਾਬਾ ਹੈ, ਲਖਬੀਰ ਸਿੰਘ ਨਾਂ ਹੈ ਇਹਦਾ।
ਠੀਕ ਹੈ ਜੀ।
ਅ, ਭੁੱਪੇ ਸ਼ਾਹ ਡੇਰੇ ਤੇ ਮਾਣਕਾ ਬੈਠਾ।
ਇਹ ਗੱਦੀ ਨਸ਼ੀਨ ਉੱਥੇ ਜੀ?
ਹਾਂ।
ਕੋਈ ਆਈ ਪੁਲਿਸ ਆਈ ਮੌਕੇ ਤੇ ਇੱਥੇ?
ਪੁਲਿਸ ਨਹੀਂ ਆਈ, ਉੱਦਾਂ ਇਹਨਾਂ ਨੇ ਮੇਰਾ ਨੀਚੇ ਉਹ ਜਿਹੜਾ ਉਹ ਕਰਦੇ ਹੁੰਦੇ ਆ ਮੈਡੀਕਲ, ਉਹ ਕੀਤਾ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਮੈਂ ਇਹ ਮੰਗ ਕਰਦੀ ਹਾਂ ਜੀ, ਆਪਾਂ ਰਹਿਣਾ ਨਹੀਂ ਚਾਹੁੰਦੇ ਹੁਣ ਐਵੇਂ ਦੇ ਬੰਦੇ ਨਾਲ।
ਨਾਲੇ ਇਹਨੂੰ ਸਜ਼ਾ ਦਿੱਤੀ ਜਾਵੇ ਜੀ।
ਤੇ ਨਾਲੇ ਇਹਨੂੰ ਸਜ਼ਾ ਦਿੱਤੀ ਜਾਵੇ। ਮੇਰਾ ਦੇਖੋ ਕਿੰਨਾ ਮਾਰ ਮਾਰ ਕੇ ਆ, ਚਾਹੇ ਤੁਸੀਂ ਫੋਟੋਆਂ ਲੈ ਸਕਦੇ ਹੋ ਮੇਰੇ ਤੋਂ।
ਉਧਰ ਡੇਰੇ ਦੇ ਮੁੱਖ ਸੇਵਾਦਾਰ ਲਖਵੀਰ ਸਿੰਘ ਉਰਫ ਸੋਨੂ ਬਾਬੇ ਦਾ ਕਹਿਣਾ ਹੈ ਕਿ ਜੋ ਇਲਜ਼ਾਮ ਉਸ ਦੀ ਪਤਨੀ ਅਤੇ ਸਾਲੀ ਵੱਲੋਂ ਉਸ ਉੱਪਰ ਲਗਾਏ ਜਾ ਰਹੇ ਨੇ, ਉਹ ਸਰਾਸਰ ਝੂਠ ਤੇ ਬੇਬੁਨਿਆਦ ਨੇ। ਉਨ੍ਹਾਂ ਕਿਹਾ ਕਿ ਉਸਨੇ ਆਪਣਾ ਟਰੈਕਟਰ ਤੇ ਟਰਾਲੀ ਵੇਚੀ ਹੈ, ਜਿਸ ਦੀ ਰਕਮ ਕਰੀਬ ਸਾਢੇ ਅੱਠ ਲੱਖ ਰੁਪਏ ਬਣਦੀ ਹੈ। ਉਹ ਉਸ ਦੀ ਪਤਨੀ ਲੈ ਕੇ ਭੱਜਣ ਲੱਗੀ ਸੀ ਅਤੇ ਫਿਸਲਣ ਕਾਰਨ ਡਿੱਗ ਪਈ ਹੈ, ਜਦਕਿ ਉਸ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਮਾਰਕੁੱਟ ਨਹੀਂ ਕੀਤੀ ਗਈ।
ਉਹ ਮਹਾਰਾਜ, ਮੈਂ ਪਹਿਲਾਂ ਕੇਸ ਚੱਲਦਾ, ਮੈਨੂੰ ਕੀ ਲੋੜ ਕੁੱਟਮਾਰ ਕਰਨੇ ਦੀ? ਡਿੱਗੀ ਆ ਉੱਥੇ ਰਸੋਈ ਦੇ ਵਿੱਚ ਉਹ ਉਹ ਮੈਂ ਕਹਿੰਦਾ ਵੀ ਡਿੱਗੀ ਆ, ਤੇਲ ਸੀ ਡੁੱਲਿਆ ਤੇ ਤੇ- ਤੇਲ ਤੋਂ ਲੈ ਕੇ ਡਿੱਗ- ਡਿੱਗੀ ਆ।
ਉਹ ਕਹਿੰਦੇ ਚਿਮਟੇ ਨਾਲ ਵਾਰ ਕੀਤਾ ਤੁਹਾਡੇ ਉੱਤੇ।
ਚਿਮਟੇ ਨਾਲ ਮਹਾਰਾਜ, ਮੈਨੂੰ ਕਿਹੜਾ ਚਿਮਟੇ ਨਾਲ ਮਾਰਨੇ ਦੀ ਲੋੜ ਆ? ਮੈਂ ਕੋ ਕਿਹੜਾ ਵੀ ਐਡਾ ਦਵਾ।
ਉਹ ਕਹਿੰਦੇ ਵਾ ਦਵਾਈ ਲੈਣ ਗਏ ਸੀ, ਕਹਿੰਦੇ ਮੈਨੂੰ ਦਵਾਈ ਨਹੀਂ ਇਹ ਲੈਣ ਦਿੰਦਾ ਜੀ।
ਨਹੀਂ ਨਹੀਂ, ਦਵਾਈ ਤੋਂ ਕਿਹੜਾ ਰੋਕ ਸਕਦਾ ਬੰਦਾ? ਮੈਂ ਸਾਢੇ ਅੱਠ ਲੱਖ ਰੁਪਈਆ ਕੋਲ ਆ, ਉਹ ਲੈ ਕੇ ਭੱਜੀ ਆ, ਬਾਅਦ ਚ ਹੱਥ ਦੁਆ ਕਰਦਾ ਐਡਮਿਟ ਹੋ ਗਈ ਆ।
ਤੁਹਾਡੇ ਕੋਲ ਸਬੂਤ ਹੈਗਾ ਜਿਹੜਾ ਸਾਢੇ ਅੱਠ ਲੱਖ ਦਾ ਕਹਿੰਦੇ ਆ?
ਹਾਂ ਮੈਂ ਹਾਂਜੀ, ਮੇਰੇ ਕੋਲ ਸਬੂਤ ਹੈਗੇ ਆ ਜੀ। ਮੈਂ ਜਿਹੜੇ ਬੰਦਿਆਂ ਨੂੰ ਵੇਚਿਆ, ਮੈਂ ਨਾਲ ਲੈ ਕੇ ਆਉਂਗਾ ਉਹਨਾਂ ਨੂੰ। ਢਾਈ ਲੱਖ ਦੀ ਟਰਾਲੀ ਪਿੰਡ ਵੇਚੀ ਆ, ਸਾਢੇ ਛੇ ਲੱਖ ਦਾ ਮੈਂ ਟਰੈਕਟਰ ਵੇਚਿਆ। ਮੇਰੇ ਕੋਲ ਇੱਕ ਰੁਪਈਆ ਵੀ ਕੱਢ ਦੇ ਉੱਥੇ ਜਾ ਕੇ। ਸਾਢੇ ਅੱਠ ਲੱਖ ਰੁਪਈਆ ਲਗਾਈ। ਪਹਿਲਾਂ ਮੇਰਾ ਆਲਰੇਡੀ ਕੋਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ, ਮੇਰਾ ਕੇਸ ਵੀ ਚੱਲ ਰਿਹਾ ਆਲਰੇਡੀ ਕੇਸ ਦੇ ਵਿੱਚ।
ਪਹਿਲਾਂ ਕਾਹਦਾ ਚੱਲਦਾ ਕੇਸ ਜੀ?
ਪਹਿਲਾਂ ਪੁੱਛੋ, ਪਹਿਲਾਂ ਸਮਾਨ ਲੈ ਕੇ ਦੌੜੀਓ, ਪੁੱਛੋ, ਪ੍ਰੂਫ ਹੋਇਆ ਸਾਰੇ।
ਤੇ ਦੁਬਾਰਾ ਤੁਹਾਡਾ ਰਾਜੀਨਾਮਾ ਹੋ ਗਿਆ ਸੀ ਉਹਨਾਂ ਨਾਲ?
ਰਾਜੀਨਾਮਾ ਮੇਰਾ ਕੋਈ ਨਹੀਂ ਸੀ। ਕੇਸ ਪੈਂਡ ਕਹਿੰਦੀ ਮੈਂ ਚੰਗੀ ਤਰ੍ਹਾਂ ਰਹੂੰਗੀ। ਹੁਣ ਮੈਂ ਸਾਢੇ ਛੇ ਲੱਖ ਦਾ ਟਰੈਕਟਰ ਵੇਚਿਆ, ਮੈਂ ਬੰਦੇ ਨਾਲ ਢਾਈ ਲੱਖ ਦੀ ਟਰੈਕਟਰ ਵੇਚੀ। ਮੇਰੇ ਕੋਲ ਹੁਣ ਪੱਕੇ ਪ੍ਰੂਫ ਆ ਮੇਰੇ ਡੇਰੇ, ਇੱਕ ਰੁਪਈਆ ਵੀ ਕੱਢ ਦੇ ਜਾ ਕੇ। ਪਰ ਹੈ ਮੇਰੀ ਮਿਹਨਤ ਦੇ ਆ ਉਹ।
ਕੋਈ ਰਾਜੀਨਾਮਾ ਕੋਈ ਰਾਜੀਨਾਮਾ ਹੋਇਆ ਤੁਹਾਡਾ ਪੰਚਾਇਤੀ ਕੋਈ?
ਨਹੀਂ, ਪਹਿਲਾਂ ਹੋਇਆ ਕੋਰਟ ਦੇ ਵਿੱਚ ਸਾਡਾ ਚ- ਇੱਕ ਕੇਸ ਚੱਲ ਰਿਹਾ ਸਾਡਾ, ਮੈਂ ਪਾਇਆ ਇਹਨਾਂ ਦੇ।
ਤੇ ਹੁਣ ਹੁਣ ਤੁਸੀਂ ਇਕੱਠੇ ਰਹਿੰਦੇ ਪਏ ਸੀ ਕਿ ਫਿਰ?
ਹਾਂਜੀ, ਇਕੱਠੇ ਰਹਿੰਦੇ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਪੈਸੇ ਇਹਨੇ ਹਾਂ ਡਰਾਮਾ ਕਰ ਲਿਆ। ਪਰਸੋਂ ਹੀ ਸਾਡੀ ਕੋਰਟ ਦੇ ਵਿੱਚ ਤਰੀਕ, ਮੈਂ ਕਿਹਾ ਵੀ ਤੈਨੂੰ ਉੱਥੇ ਜੱਜ ਮੂਹਰੇ ਪੇਸ਼ ਹੋਣਾ ਪੈਣਾ, ਫੇਰ ਤਰੀਕ ਖਤਮ ਹੋਣੀ ਆ। ਇਹ ਕਹਿੰਦੀ ਮੈਂ ਨਹੀਂ ਜਾਣਾ ਜੱਜ ਮੂਹਰੇ, ਕਹਿੰਦੀ ਜੋ ਮਰਜ਼ੀ ਹੋ ਜਾਵੇ। ਹੁਣ ਆਹ ਡਰਾਮਾ ਕਰ ਲਿਆ।